ਅ- ਅਮਨ ਪਾਸੀ ਜੀ ਦਾ ਇੱਕ ਮੈਂ ਕਮੈਂਟ ਪੜ੍ਹ ਦੇਣਾ ਮਿੰਟੂ ਜੀ, ਹਾਲਾਂਕਿ ਕਨਫਰਮ ਨਹੀਂ ਹੈ, ਪਰ ਆਪਾਂ ਪੜ੍ਹ ਇਸ ਕਰਕੇ ਰਹੇ ਹਾਂ ਜਿਵੇਂ ਆਪਾਂ ਕੱਲ੍ਹ ਕੁਛ ਕਮੈਂਟ ਪੜ੍ਹੇ, ਉਹ ਅੱਜ ਕਨਫਰਮ ਹੋ ਗਏ।
ਜੀ ਸਰ।
ਸੋ ਆਪਾਂ ਅਗਾਊਂ ਇਹ ਪੜ੍ਹ ਰਹੇ ਹਾਂ। ਇਹ ਕਹਿੰਦੇ ਕਿ ਅੰਦਰੂਨੀ ਖਬਰ ਹੈਗੀ ਹੈ ਕਿ ਜਥੇਦਾਰ Giani Harpreet Singh ਜੀ ਦੀ ਪੱਕੀ ਸੇਵਾ ਮੁਕਤੀ ਕਹਿੰਦੇ ਹੋ ਰਹੀ ਹੈ। ਸੋ ਇਹ ਕਮੈਂਟ ਆਪਾਂ ਪੜ੍ਹ ਕੇ ਰੱਖ ਲੈਨੇ ਆ।
ਹਾਂਜੀ, ਦੇਖੋ ਠੀਕ ਹੈ, ਗੱਲ ਇਹ ਆ ਕਿ ਹੋ ਸਕਦਾ, ਪਰ ਕੱਲ੍ਹ ਨਾ ਕਾਲ ਦਾ ਕੀ ਬਣੇਗਾ ਕੀ ਨਹੀਂ।
ਜੀ
ਅੱਜ ਤੁਸੀਂ ਨਾ ਅਜੀਤ ਦੀ ਇੱਕ ਖਬਰ ਪੜ੍ਹੋ, ਵੈਸੇ ਇੰਟਰਸਟਿੰਗ ਹੈ ਕਿ ਜਿਹੜੇ ਚਾਵਲਾ ਸਾਹਿਬ ਜਾਂ ਮਹਿਤਾ ਸਾਹਿਬ ਨੇ SGPC ਵਾਲੇ, ਉਹਨਾਂ ਨੇ ਇਸ ਬੰਦ ਕਮਰਾ ਮੀਟਿੰਗ ਤੇ ਸਵਾਲ ਚੁੱਕੇ ਨੇ।
ਬਿਲਕੁਲ। ਹੂੰ
ਤੇ ਅਜੀਤ ਅਖਬਾਰ ਜਿਹੜਾ ਕਿ ਠੀਕ ਹੈ ਅੱਜ ਇੱਕ ਵੱਖਰੀ ਕਿਸਮ ਦੀ ਰਿਪੋਰਟਿੰਗ ਲਈ ਜਾਣਿਆ ਜਾਂਦਾ, ਖਾਸ ਤੌਰ ਤੇ ਸਰਕਾਰ ਦੀ ਆਲੋਚਨਾਤਮਕ, ਪਰ ਹੁਣ ਥੋੜ੍ਹੀ ਜਿਹੀ ਢਿਲਾਈ ਆ ਗਈ ਹੈ, ਨਰਮਾਈ ਆ ਗਈ ਹੈ।
ਜੀ। ਹੂੰ
ਪਰ ਕਿਸੇ ਸਮੇਂ ਹਮਦਰਦ ਸਾਹਿਬ ਉਹ ਅਕਾਲੀ ਦਲ ਬਾਦਲ ਦੇ ਤੇ ਬਹੁਤ ਕਲੋਜ਼ ਸਨ, ਤੇ ਯਾਨੀ ਅਕਾਲੀ ਦਲ ਦੀਆਂ ਸਫਾਂ 'ਚ ਅੱਜ ਵੀ ਅਜੀਤ ਦਾ ਸਤਿਕਾਰ ਹੀ ਨਹੀਂ, ਉਹਨਾਂ ਦਾ ਨੈਟਵਰਕ ਵੀ ਆ।
ਜੀ ਜੀ। ਹੂੰ ਹੂੰ ਬਿਲਕੁਲ।
ਜਿਹੜੀ ਖਬਰ ਅੱਜ ਅਜੀਤ ਵਾਲਿਆਂ ਨੇ ਲਾਈ ਆ ਸੰਬੰਧਿਤ ਇਸ ਦੇ ਕਿ ਬਈ ਡੈਡਲੌਕ ਬਣਿਆ ਹੋਇਆ, ਜਿਹੜੀ ਨਵੀਂ ਭਰਤੀ ਵਾਲੀ ਕਮੇਟੀ ਬਣਾਈ, ਉਹਦੇ ਵਿੱਚ ਨਾ ਤਿੰਨ ਕਿ ਚਾਰ ਲਾਈਨਾਂ 'ਚ ਇੱਕ ਗੱਲ ਲਿਖੀ ਹੈ।
ਜੀ।
ਹੁਣ ਦੇਖੋ ਆਹੀ ਚੀਜ਼ ਹੁੰਦੀ ਹੈ ਕਿ ਖਬਰ ਪੜ੍ਹਦੇ ਆ, ਖਬਰ ਦੇ ਅੰਦਰ ਇੱਕ ਖਬਰ ਜਿਹੜੀ ਛੁਪੀ ਹੁੰਦੀ ਆ ਨਾ, ਉਹਨੂੰ ਲੱਭ ਲਓ।
ਹੂੰ ਜੀ।
ਉਹਨਾਂ ਦਾ ਹਵਾਲਾ ਇਹ ਆ ਕਿ ਗੁਰਿੰਦਰ ਸਿੰਘ ਢਿੱਲੋਂ ਹੋਰੀਂ Giani Harpreet Singh ਨੂੰ ਇਸ ਮੁਤਲਕ ਮਨਾਉਣ ਗਏ ਸੀ।
ਹੂੰ
ਮਤਲਬ ਇੱਕ ਕਿਆ ਫਤਿਹ ਲੱਗ ਰਿਹਾ ਸੀਗਾ ਨਾ ਸਭ ਕਿ Giani Harpreet Singh ਹੋਰੀਂ ਸ਼ਾਇਦ ਕੋਈ ਇੱਕ ਵੱਖਰੀ ਧਿਰ ਬਣਾ ਕੇ ਚੱਲ ਸਕਦੇ ਆ, ਰਖੜਾ ਸਾਹਿਬ ਵੀ ਨਾਲ ਆ, ਪਰ ਉਹਨਾਂ ਨੇ ਇਸ ਚਰਚਾ ਨੂੰ ਇੱਕ ਕੂਹਣੀ ਮੋੜ ਦਿੱਤਾ, ਆਪਣੇ ਤੋਂ ਬਿਲਕੁਲ ਕੰਟਰਾਡਿਕਟ।
ਜੀ। ਹੂੰ ਬਿਲਕੁਲ।
ਆਪਾਂ ਇਹ ਗੱਲ ਨਹੀਂ ਕਹੀ, ਆਪਾਂ ਇਹ ਗੱਲ ਨੂੰ ਤਸਲੀਮ ਵੀ ਕਰਦੇ ਹਾਂ ਵੀ ਆਪਾਂ ਤੇ ਇਹ ਮੰਨ ਕੇ ਚੱਲ ਰਹੇ ਸੀਗੇ ਕਿ ਸ਼ਾਇਦ ਕੋਈ ਜੋੜ ਤੋੜ ਚੱਲ ਰਿਹਾ, ਕੋਈ ਮਾਨ ਮਨਾਬਲ ਚੱਲ ਰਿਹਾ, ਪਰ ਇੱਥੇ ਅਜੀਤ ਵਾਲਿਆਂ ਨੇ ਇੱਕ ਵੱਖਰਾ ਕੋਣ ਦਿੱਤਾ ਹੈ ਤੇ ਨਾਲ ਤਿੰਨ ਚਾਰ ਲਾਈਨਾਂ 'ਚ ਇਸ ਗੱਲ ਨੂੰ ਉਹਨਾਂ ਨੇ ਦਰਜ ਕੀਤਾ ਖਬਰ ਦੇ ਅੰਦਰ।
ਜੀ ਜੀ। ਹੂੰ ਜੀ ਜੀ। ਹੂੰ
ਉਹ ਕਹਿੰਦੇ ਆ ਕਿ ਗੁਰਿੰਦਰ ਸਿੰਘ ਢਿੱਲੋਂ ਨੇ ਮਨਾਉਣ ਦਾ ਯਤਨ ਕੀਤਾ ਪਰ ਉਹ ਮੰਨ ਨਹੀਂ ਰਹੇ।
ਜੀ। ਹੂੰ ਬਿਲਕੁਲ।
ਤਾਂ ਸਾਫ਼ ਹੈ ਨਾ ਸਾਹਿਬ ਕੀ ਗੇਮ ਚੱਲ ਰਹੀ ਹੈ, ਕਿੱਦਾਂ ਚੱਲ ਰਹੀ ਹੈ।
ਹੂੰ ਆ ਹੁਣ ਮੰਨ ਮੰਨਦੇ ਕਿੱਧਰਲੇ ਪਾਸੇ ਆ ਫਿਰ, ਇਹ ਬੜੀ ਵੱਡੀ ਚੀਜ਼ ਹੈ।
ਤੇ ਇਹਦਾ ਮਤਲਬ ਹੈ ਕਿ ਇਹਦਾ ਮਤਲਬ ਹੈ ਕਿ ਇੱਥੇ ਕੋਈ ਪਤਾ ਨਹੀਂ ਕਿਹੜਾ, ਆਪਾਂ ਸੋਚਦੇ ਹਾਂ ਕਿ ਯਾਰ ਇਹ ਫਲਾਣੀ ਟੀਮ ਵੱਲੋਂ ਬੈਟਿੰਗ ਕਰਨ ਆਇਆ, ਤੇ ਬਾਅਦ ਚ ਪਤਾ ਲੱਗਦਾ ਕਿ ਨਹੀਂ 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 ਇਹ ਦੂਜੀ ਟੀਮ ਵੱਲੋਂ ਵੀ ਖੇਡਦਾ ਹੈ ਜੀ।
ਹੂੰ ਜੀ ਬਿਲਕੁਲ ਬਿਲਕੁਲ।
ਪਤਾ ਹੀ ਨਹੀਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ, ਇੱਥੇ ਬੱਲਾ ਦੇਖ ਕੇ ਆਪਾਂ ਉਹਦਾ ਸਟਿੱਕਰ ਦੇਖ ਕੇ ਨਹੀਂ ਅੰਦਾਜ਼ਾ ਲਾ ਸਕਦੇ ਇਹ ਕਿਹਦੇ ਵੱਲੋਂ ਸਪਾਂਸਰਡ ਹੈ।
ਹੂੰ ਜੀ ਜੀ ਜੀ।
ਇੱਥੇ ਪਤਾ ਹੀ ਨਹੀਂ, ਬੱਲਾ ਕਿਸੇ ਦਾ, ਸਟਿੱਕਰ ਕਿਸੇ ਦਾ, ਸਪਾਂਸਰਸ਼ਿਪ ਕਿਸੇ ਦੀ ਹੈ, ਸਭ ਇਹੀ ਕੁਝ ਚੱਲੀ ਜਾਂਦਾ ਜੀ।
ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ। ਮੁਕੱਦਰ ਸਿੰਘ ਜੀ ਵੀ ਕਹਿ ਰਹੇ ਕਿ ਸੁਧਾਰ ਲਹਿਰ ਵਾਲਾ ਧੜਾ ਵੀ ਕਹਿੰਦੇ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਨਾਲ ਮੁਲਾਕਾਤ ਕਰ ਰਹੇ ਆ ਕਹਿੰਦੇ ਅੱਜ।
ਤੇ ਬੱਲੀ ਸਾਹਿਬ ਕਹਿ ਰਹੇ ਨੇ ਕਿ ਮੇਰੇ ਹਿਸਾਬ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਬੀਬੀ ਖਾਲੜਾ ਕਹਿੰਦੇ ਇਹਨਾਂ ਦੀ ਪਾਰਟੀ ਵੱਲੋਂ ਮੁੱਖ ਮੰਤਰੀ ਦੇ ਅਹੁਦੇਦਾਰ ਹੋ ਸਕਦੇ ਨੇ। ਖੈਰ, ਇਹ ਜਿਹੜੀਆਂ ਹੋ ਸਕਦੇ ਵਾਲੇ ਅਜੇ ਹੈਗੇ ਨੇ ਮਿੰਟੂ ਜੀ, ਫਿਊਚਰ ਵਾਲੇ ਜਿਹੜੇ ਸਾਰੇ ਕਮੈਂਟ ਹੈ ਜਾਂ ਗੱਲਾਂ ਨੇ, ਇਹ ਹੁਣ ਆਪਾਂ ਫਿਊਚਰ ਦੇ ਵਿੱਚ ਹੀ ਇਹਨਾਂ ਤੇ ਗੱਲਬਾਤ ਕਰ ਸਕਾਂਗੇ, ਫਿਊਚਰ ਦੇ ਵਿੱਚ ਹੀ ਤੈਅ ਹੋਣਗੀਆਂ।
ਹਾਂਜੀ, ਇਹ ਤਾਂ ਹਾਲੇ ਬਹੁਤ ਦੂਰ ਦੀਆਂ ਗੱਲਾਂ ਨੇ। ਹਾਲੇ ਤਾਂ ਪਾਰਟੀ ਬਣੂਗੀ, ਫਿਰ ਉਹਨਾਂ ਦਾ ਕੈਡਰ ਸਥਾਪਿਤ ਹੋਏਗਾ ਨਾ, ਫਿਰ ਏਜੰਡੇ ਜਿਹੜੇ ਤੈਅ ਹੋਣਗੇ, ਫਿਰ ਰਿਸਪਾਂਸ ਦੇਖਿਆ ਜਾਂਦਾ ਹੈ।
ਜੀ ਜੀ ਬਿਲਕੁਲ। ਜੀ।
ਹਾਲ ਫਿਲਹਾਲ ਕੋਈ ਇਹ ਵੀ ਆਪਾਂ ਸੰਭਾਵਨਾ ਰੱਖ ਕੇ ਚੱਲੀਏ ਕੋਈ ਜਿਮਨੀ ਚੋਣ ਆ ਜਾਵੇ, ਫਿਰ ਜੇ ਤਨਜ਼ੀਮ ਬਣਾਉਂਦੇ ਕੀ ਉਹ ਜਿਮਨੀ ਚੋਣ ਲੜਦੇ ਨੇ, ਠੀਕ ਹੈ ਨਾ ਜੀ।
ਹੂੰ ਲੜਦੇ ਆ, ਬਿਲਕੁਲ।
ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਹਾਲੇ ਤਾਂ।
ਜੀ ਜੀ
ਵੱਡੀ ਖਬਰ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਬਈ ਇਹ ਦਲ ਜਿਹੜਾ ਉਹ ਜਲਦੀ ਰਾਜਨੀਤਿਕ ਪਿੱਚ ਤੇ ਆਪਾਂ ਨੂੰ ਵੇਖਣ ਨੂੰ ਮਿਲੇਗਾ ਜੀ।
ਬਿਲਕੁਲ ਬਿਲਕੁਲ, ਇੱਕ ਪਾਰਟੀ ਦੇ ਰੂਪ ਦੇ ਵਿੱਚ।